ਉੱਨੀ ਸੌ ਉਨਤਾਲੀ ਵਿੱਚ ਲਾਹੌਰ ਦੇ ਸ਼ੇਰੇ ਪੰਜਾਬ ਦੀ ਸੌ ਸਾਲਾ ਬਰਸੀ ਮਨਾਈ ਗਈ, ਤਾਂ ਉਥੇ ਇੱਕ ਵਿਦਵਾਨ ਸੱਜਣ ਸੀ, ਐਮਏ ਸੀ। ਇੱਕ ਚੇਤੇ ਰੱਖੋ ਖਾਲਸਾ ਜੀ, ਗਿਆਨ ਦੀ ਕੋਈ ਹੱਦ ਨਹੀਂ, ਜਿੰਨਾ ਕੋਈ ਜਾਣਦਾ ਉੱਥੋਂ ਤੱਕ ਹੀ ਕਹਿ ਸਕੇਗਾ, ਉਸ ਤੋਂ ਅਗਾਂਹ ਕਿਵੇਂ ਜਾਣ ਸਕੇਗਾ? ਤਾਂ ਉਸਨੇ ਸਟੇਜ ਤੇ ਕਿਹਾ ਕਿ ਮਾਂ ਨੇ ਜਿੰਦਾ ਇੱਕ ਮੰਗਤੇ ਦੀ ਲੜਕੀ ਸੀ, ਦੋਵੇਂ ਪਿਓ ਧੀ ਬਾਜ਼ਾਰ ਵਿੱਚ ਮੰਗਦੇ ਫਿਰਦੇ ਸਨ, ਗਾਉਂ ਕੇ ਗੁਜ਼ਾਰਾ ਕਰਦੇ ਸਨ, ਖੂਬਸੂਰਤ ਸੀ, ਸ਼ੇਰੇ ਪੰਜਾਬ ਦੀ ਨਜ਼ਰ ਪੈ ਗਈ, ਉਸ ਨੂੰ ਮਹਾਰਾਣੀ ਬਣਾ ਲਿਆ ਗਿਆ। ਮੇਰੇ ਕੋਲ ਐਂਡ ਫਕੀਰ ਅਜ਼ੀਜ਼ੁਦੀਨ ਦਾ ਪੋਤਰਾ ਬੈਠਾ ਸੀ, ਦੋਵੇਂ ਹੱਥ ਕੰਨਾਂ ਤੇ ਲਾ ਕੇ ਕਹਿੰਦਾ ਲਾ ਹੌਲਾ ਵਲਾ ਕੁੱਵਤਾ, ਇਤਨਾ ਵੱਡਾ ਕੁਫਰ। ਕਹਿੰਦਾ ਮੇਰੇ ਅੱਬਾ ਜਾਨ ਉਹ ਜੰਗ ਦੇ ਨਾਲ ਗਏ ਸਨ, ਸਰਦਾਰ ਔਲਖ ਮੰਨਿਆ ਪਰਮੰਨਿਆ ਕੋਟ ਚੜਿਆ ਸਰਦਾਰ, ਜਿਹੜਾ ਦਸ ਪੰਦਰਾਂ ਲੱਖ ਧੀ ਦੇ ਵਿਆਹ ਤੇ ਖਰਚ ਕਰ ਸਕਦਾ ਉਹ ਗਰੀਬ ਕਿਵੇਂ ਹੋਇਆ? ਜਿਹਦੀ ਵੱਡੀ ਧੀ ਸਰਦਾਰ ਜਵਾਲਾ ਸਿੰਘ ਪੜਾਣੀਆਂ ਨਾਲ ਵਿਆਹੀ ਗਈ ਸੀ, ਜਿੰਨਾ ਉਹਦੀ ਧੀ ਹੈ, ਇਹ ਕਹਿ ਰਹੇ ਇੱਕ ਮੰਗਤੇ ਦੀ ਧੀ ਹੈ। ਸੋ ਚੇਤਾ ਰੱਖੋ ਖਾਲਸਾ ਜੀ, ਸਹੀ ਅਰਥਾਂ ਵਿੱਚ ਮਾਂ ਜਿੰਦ ਕੌਰਾਂ ਇੱਕ ਕਰਾਮਾਤ ਬਣ ਕੇ ਆਈ ਸੀ, ਜਿਸਨੇ ਆਪਣੇ ਬਾਪ ਦਾ ਨਾਮ ਸਦਾ ਵਾਸਤੇ ਹਿਸਟਰੀ ਵਿੱਚ ਅਮਰ ਕਰ ਦਿੱਤਾ। ਸੁਣੋ ਬਾਈ।
ਮੰਨਾ ਸਿੰਘ ਸਰਦਾਰ ਦੇ ਮਹਿਲੀ ਆਈ ਬਹਾਰਾ, ਮੰਨਾ ਸਿੰਘ ਸਰਦਾਰ ਦੇ ਮਹਿਲੀ ਆਈ ਬਹਾਰਾ।
ਜੰਮੀ ਦੇਵੀ ਸਵਰਗ ਦੀ ਰੂਹ ਜਿੰਦਾ ਦਾ ਤਾਰਾ, ਜੰਮੀ ਦੇਵੀ ਸਵਰਗ ਦੀ ਰੂਹ ਜਿੰਦਾ ਦਾ ਤਾਰਾ।
ਪਦਮ ਗੂੜੇ ਚੂਰਦੀ ਹੋਈ ਜਦ ਮੁਟਿਆਰਾ, ਪਦਮ ਗੂੜੇ ਚੂਰਦੀ ਹੋਈ ਜਦ ਮੁਟਿਆਰਾ।
ਚਰਚਾ ਉਹਦੇ ਰੂਪ ਦੀ ਪਹੁੰਚੀ ਸਿੱਖ ਦਰਬਾਰਾ, ਚਰਚਾ ਉਹਦੇ ਰੂਪ ਦੀ ਪਹੁੰਚੀ ਸਿੱਖ ਦਰਬਾਰਾ।
ਹੋਇਆ ਮੱਲਣ ਜੀਤ ਦਾ ਉਹਦੇ ਰੂਪ ਬਾਰਾ, ਹੋਇਆ ਮੱਲਣ ਜੀਤ ਦਾ ਉਹਦੇ ਰੂਪ ਬਾਰਾ।
ਵਿਆਹੀ ਰਾਣੀ ਆਖਰੀ ਰਤਨਾ ਨਾਲ ਸ਼ਿੰਗਾਰਾ, ਵਿਆਹੀ ਰਾਣੀ ਆਖਰੀ ਰਤਨਾ ਨਾਲ ਸ਼ਿੰਗਾਰਾ।
ਉਜੜ ਦੁੱਲਾ ਉਹਦੇ ਹੀਰੇ ਲਾਲ ਵਾਰਾ, ਉਜੜ ਦੁੱਲਾ ਉਹਦੇ ਹੀਰੇ ਲਾਲ ਵਾਰਾ।
ਕਿਸਮਤ ਰਾਣੀ ਉਸ ਤੇ ਦੁਖੀ ਕਿਰਪਾ ਧਾਰਾ, ਕਿਸਮਤ ਰਾਣੀ ਉਸ ਤੇ ਦੁਖੀ ਕਿਰਪਾ ਧਾਰਾ।
ਬਖਸ਼ਿਆ ਲਾਲ ਦਲੀਪ ਸਿੰਘ ਮਹਿਲਾਂ ਦਾ ਸਰਦਾਰ, ਬਖਸ਼ਿਆ ਲਾਲ ਦਲੀਪ ਸਿੰਘ ਮਹਿਲਾਂ ਦਾ ਸਰਦਾਰ।
ਕਿਸਮਤ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰਾ, ਕਿਸਮਤ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰਾ।
ਰੋਲਾਂਗੀ ਪ੍ਰਦੇਸ ਮੈਂ ਇਹ ਲਾਲਾਂ ਦਾ ਹਾਰ, ਰੋਲਾਂਗੀ ਪ੍ਰਦੇਸ ਮੈਂ ਇਹ ਲਾਲਾਂ ਦਾ ਹਾਰ।
ਸੀਤਲ ਹਾਰ ਲੇਖ ਜਾ ਫੁੱਲ ਬਣਨਾ ਨਿਆਰਾ, ਸੀਤਲ ਹਾਰ ਲੇਖ ਜਾ ਫੁੱਲ ਬਣਨਾ ਨਿਆਰਾ।
ਸ਼ੇਰੇ ਪੰਜਾਬ ਦੀਆਂ ਸਤਾਈ ਰਾਣੀਆਂ ਸਨ। ਇਹ ਗੱਲ ਸਮਝਣੀ ਚਾਹੀਦੀ ਹੈ ਬਈ, ਪੋਲੀਟੀਕਲ ਆਦਮੀਆਂ ਦੀਆਂ ਸ਼ਾਦੀਆਂ ਵੀ ਪੋਲੀਟੀਕਲ ਹੋਇਆ ਕਰਦੀਆਂ ਨੇ। ਉਹਨਾਂ ਨੇ ਸਿੱਖ ਸਰਦਾਰਾਂ ਦੀਆਂ ਲੜਕੀਆਂ ਵਿਆਹੀਆਂ ਨੇ, ਹਿੰਦੂ ਰਾਜਿਆਂ ਦੀਆਂ ਲੜਕੀਆਂ ਵਿਆਹੀਆਂ ਨੇ, ਮੁਸਲਮਾਨ ਨਵਾਬਾਂ ਦੀਆਂ ਲੜਕੀਆਂ ਵੀ ਵਿਆਹੀਆਂ ਨੇ ਆਪਣੀ ਧਿਰ ਕਾਇਮ ਕਰਨ ਵਾਸਤੇ। ਜੇ ਅਕਬਰ ਆਪਣੇ ਰਾਜ ਨੂੰ ਮਜ਼ਬੂਤ ਕਰਨ ਵਾਸਤੇ ਰਾਜਪੂਤਾਂ ਦੀਆਂ ਲੜਕੀਆਂ ਵਿਆਹ ਸਕਦਾ ਹੈ, ਰਣਜੀਤ ਸਿੰਘ ਨੇ ਵੀ ਕੀ ਪਾਪ ਕੀਤਾ ਹੈ? ਪੋਲੀਟਿਕਸ ਨਾਲ ਇਹਦਾ ਕੋਈ ਸੰਬੰਧ ਨਹੀਂ ਜਾਂ ਪਾਪ ਨਹੀਂ ਮੰਨਿਆ ਜਾ ਸਕਦਾ। ਜਿੰਦਾਂ ਆਖਰੀ ਰਾਣੀ ਹੈ, ਇਸ ਤੋਂ ਬਾਅਦ ਵੀ ਡੋਗਰਿਆਂ ਦਾ ਇਰਾਦਾ ਸੀ ਇਹ ਵਿਆਹਾਂ ਦਾ ਸਿਲਸਿਲਾ ਕਾਇਮ ਰਹੇ। ਕਈ ਵਾਰ ਭੜਕਾਇਆ ਹੈ ਰਾਜਾ ਧਿਆਨ ਸਿੰਘ ਨੇ, ਤਾਂ ਜਵਾਬ ਮਿਲਿਆ ਰਣਜੀਤ ਸਿੰਘ ਵੱਲੋਂ, ਰਾਜਾ ਧਿਆਨ ਸਿੰਘ ਜੀ, ਸਿਖਰ ਤੇ ਪਹੁੰਚ ਕੇ ਆਦਮੀ ਨੂੰ ਰੁਕ ਜਾਣਾ ਚਾਹੀਦਾ, ਨਹੀਂ ਤਾਂ ਜਿਸ ਪਾਸੇ ਵੀ ਉਹ ਚੱਲੇਗਾ ਉਹਦਾ ਪੈਰ ਨਿਵਾਣ ਵੱਲੇ ਵੀ ਪਏਗਾ, ਕਿਉਂਕਿ ਸਿਖਰ ਤੋਂ ਅੱਗੇ ਚੱਲੋ ਤਦ ਵੀ ਨਿਵਾਣ ਹੈ, ਪਿੱਛੇ ਚੱਲੋ ਤਦ ਵੀ ਨਿਵਾਣ ਹੈ। ਹੁਣ ਇਹ ਸਿਲਸਿਲਾ ਬੰਦ ਹੈ। ਇਹਦਾ ਮਤਲਬ ਹੈ ਕੇਵਲ ਖੂਬਸੂਰਤੀ ਨਹੀਂ, ਜਿੰਦਾਂ ਪੂਰੀ ਲਾਇਕ ਵੀ ਹੈ, ਜਿਸਨੇ ਮਹਾਰਾਜੇ ਦੇ ਮਨ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ। ਮਹਿਬੂਬਾ ਦਾ ਖਿਤਾਬ ਦਿੱਤਾ ਗਿਆ ਪ੍ਰਾਣ ਪਿਆਰੀ ਦਾ। ਮਗਰ ਜਿਸ ਦਿਨ ਦਲੀਪ ਸਿੰਘ ਹੋਇਆ, ਉਹਦਾ ਮੁਹਾਂਦਰਾ ਬਿਲਕੁਲ ਆਪਣੀ ਮਾਂ ਨਾਲ ਮਿਲਦਾ ਸੀ। ਉਹ ਦਿਨ ਉਸਨੂੰ ਮਹਾਰਾਣੀ ਦੀ ਪਦਵੀ ਵੀ ਮਿਲੀ। ਸਿੱਖ ਰਾਜ ਵਿੱਚ ਤਿੰਨ ਸ਼ਬਦ ਆਉਂਦੇ ਨੇ, ਰਾਣੀ ਦਾ ਸ਼ਬਦ ਆਉਂਦਾ ਹੈ, ਮਹਾਰਾਣੀ ਜਾਂ ਪਟਰਾਣੀ ਦਾ ਸ਼ਬਦ ਆਉਂਦਾ ਹੈ, ਗੋਲੀ ਦਾ ਸ਼ਬਦ ਵੀ ਆਉਂਦਾ ਹੈ। ਮਗਰ ਗੋਲੀ ਦਾ ਮਤਲਬ ਨੌਕਰਾਣੀ ਨਹੀਂ ਹੈ। ਸਧਾਰਨ ਘਰਾਂ ਦੀਆਂ ਵਿਆਹੀਆਂ ਲੜਕੀਆਂ ਨੂੰ ਗੋਲੀ ਦੀ ਪਦਵੀ ਮਿਲਦੀ ਸੀ, ਇਹ ਦਾਸੀਆਂ ਹਨ। ਚੰਗੇ ਅਮੀਰ ਘਰ ਦੇ ਵਿਆਹੀ ਲੜਕੀ ਨੂੰ ਰਾਣੀ ਦੀ ਪਦਵੀ ਮਿਲਦੀ ਸੀ, ਮਗਰ ਮਹਾਰਾਣੀ ਜਾਂ ਪਟਰਾਣੀ ਦੀ ਪਦਵੀ ਤਦ ਹੀ ਮਿਲਦੀ ਸੀ ਜਦੋਂ ਪੁੱਤਰਵਤੀ ਹੋ ਜਾਏ। ਜਿਨ੍ਹਾਂ ਦੇ ਘਰ ਪੁੱਤਰ ਹੋਏ ਹੈ ਤਾਂ ਉਸ ਨੂੰ ਪਦਵੀ ਦੀ ਮਿਲ ਗਈ ਹੈ। ਖੈਰ, ਮੈਂ ਅਰਜ਼ ਕਰ ਰਿਹਾ ਸੀ, ਜਵਾਹਰ ਸਿੰਘ ਦੇ ਮਰਨ ਦੇ ਬਾਅਦ ਕੋਈ ਵੀ ਵਜ਼ੀਰ ਬਣਨ ਲਈ ਤਿਆਰ ਨਹੀਂ, ਮਗਰ ਲਾਲਚ ਤਾਂ ਅੰਦਰੋਂ ਨਹੀਂ ਗਿਆ, ਲਾਲਚ ਤਾਂ ਅਜੇ ਵੀ ਕਾਇਮ ਹੈ।
ਕੌਣ ਹੈ ਸਾਡਾ ਆਗੂ ਦੇਸ਼ ਦਾ, ਸਿੱਖ ਨਹੀਂ ਗੈਰ ਸਿੱਖ ਵੀ, ਜਿਹਦੇ ਮਨ ਵਿੱਚ ਇਹ ਨਾ ਹੋਵੇ ਕਿ ਕਦੇ ਝੰਡੀ ਵਾਲੀ ਕਾਰ ਦਾ ਮਾਲਕ ਮੈਂ ਵੀ ਤਾਂ ਬਣ ਸਕਾਂ। ਸੇ ਲਾਲਚ ਸਭ ਤੋਂ ਬੁਰੀ ਬਲਾ ਹੈ, ਹਰ ਮਨੁੱਖ ਦੇ ਗੁਣਾਂ ਨੂੰ ਔਗਣਾਂ ਵਿੱਚ ਬਦਲ ਦਿਆ ਕਰਦੀ ਹੈ। ਸੋ ਲਾਲ ਸਿੰਘ ਤੇ ਤੇਜ ਸਿੰਘ ਇਹ ਦੋਵੇਂ ਲਾਲਚੀ ਹਨ, ਮਰ ਬਹਾਨਾ ਤਾਂ ਕੋਈ ਲਾਇਆ ਜਾਏ ਨਾ। ਅਖੀਰ ਉਹਨਾਂ ਨੇ ਖਾਲਸਾ ਫੌਜਾਂ ਨੂੰ ਭੜਕਾ ਦਿੱਤਾ ਅੰਗਰੇਜ਼ਾਂ ਦੇ ਖਿਲਾਫ। ਜਦੋਂ ਕੋਈ ਚਾਰਾ ਨਹੀਂ ਚੱਲਿਆ ਤਾਂ ਆਰਜ਼ੀ ਤੌਰ ਤੇ ਲਾਲ ਸਿੰਘ ਵਜ਼ੀਰ ਬਣਿਆ, ਤੇਜ ਸਿੰਘ ਸੈਨਾਪਤੀ ਬਣਿਆ। ਤਾਂ ਚਾਰ ਸ਼ਰਤਾਂ ਉਤੇ ਅੰਗਰੇਜ਼ ਦੇ ਬਰਖਲਾਫ ਐਲਾਨ ਕਰ ਦਿੱਤਾ ਗਿਆ ਲੜਾਈ ਦਾ। ਔਰ ਫੌਜਾਂ ਨੂੰ ਇਹਨਾਂ ਲੋਕਾਂ ਨੇ ਕਿਵੇਂ ਭੜਕਾਇਆ, ਸੁਣੋ ਬਾਈ।
ਫੌਜਾਂ ਤਾਈਂ ਬਈ ਹੋ ਹੋਏ ਸਾਕੇ ਹੋਣਗੇ ਵਿੱਚ ਦਰਬਾਰੇ, ਖੰਡੇ ਧਾਰ ਦੇ ਦਲਾਂ ਦਿਆਂ ਮੋਰੀਆਂ। ਫੌਜਾਂ ਤਾਈਂ ਸਰਦਾਰ ਲਲਕਾਰੇ, ਹੋਇਓ ਖਾਲਸਾ ਜੀ ਜੰਗ ਨੂੰ ਤਿਆਰਾ। ਹੁਣ ਹੋਰ ਨਹੀਂ ਸਹਾਰਾ ਹੋਵਣਾ, ਵਾਰੀ ਲੱਥਿਆ ਸਤਲੁਜੋਂ ਪਾਰਾ, ਉਹਨਾਂ ਪਾਦੇ ਹੋ ਹੋਏ ਆਲੇ ਅੜਾ ਕੇ ਮੱਲ ਲੈ ਫੌਜ ਉਤਰੀ ਆਦੀ ਗਾਨਾਰਾ। ਮੱਲ ਲੈਣਗੇ ਉਹ ਦੇਸ਼ ਪੰਜਾਬ ਦਾ, ਮੱਲ ਲੈਣਗੇ ਉਹ ਦੇਸ਼ ਪੰਜਾਬ ਦਾ, ਤਖਤੋਂ ਦੇਣਗੇ ਗਰੀਬ ਨੂੰ ਉਤਾਰਾ।
ਪਾ ਕੇ ਜਿੰਦਾਂ ਨੂੰ ਗੁਲਾਮੀ ਦੀਆਂ ਬੇੜੀਆਂ, ਪਾ ਕੇ ਜਿੰਦਾਂ ਨੂੰ ਗੁਲਾਮੀ ਦੀਆਂ ਬੇੜੀਆਂ, ਲੈ ਜਾਣਗੇ ਸਮੁੰਦਰੋਂ ਪਾਰਾ। ਮੂੰਹ ਜੋਗੇ ਕਿੱਥੇ ਫੇਰ ਸਿੰਘ ਜੀ, ਮੂੰਹ ਜੋਗੇ ਕਿੱਥੇ ਫੇਰ ਸਿੰਘ ਜੀ, ਮੇਰੇ ਮਾਰਨਗੇ ਲੋਕ ਗਵਾਰਾ। ਅਜੇ ਵੇ ਅਜੇ ਸੰਭਾਲੋ ਸੂਰਿਓ, ਅਜੇ ਵੇ ਅਜੇ ਸੰਭਾਲੋ ਸੂਰਿਓ, ਕੋਈ ਹੋ ਜੋ ਫੜੋ ਤਲਵਾਰਾਂ। ਕਿਹੜਾ ਝੱਲੇਗਾ ਤੁਹਾਡੀ ਤੇਗ ਨੂੰ, ਕਿਹੜਾ ਝੱਲੇਗਾ ਤੁਹਾਡੀ ਤੇਗ ਨੂੰ, ਸੁਣ ਕੇ ਕੰਬਦਾ ਹੈ ਕਾਬਲ ਕਿਨਾਰਾ। ਉੱਠੋ ਮਰ ਮਿਟੋ ਆਜ਼ਾਦੀ ਵਾਸਤੇ, ਉੱਠੋ ਮਰ ਮਿਟੋ ਆਜ਼ਾਦੀ ਵਾਸਤੇ, ਨਹੀਂ ਤਾਂ ਹੋ ਜਾਓਗੇ ਗੁਲਾਮੀ ਦੇ ਸ਼ਿਕਾਰਾ।
ਬੁਰੀ ਹੁੰਦੀ ਏ
ਗੁਲਾਮੀ ਸੀਤਲਾ, ਹੁੰਦੀ ਏ ਗੁਲਾਮੀ ਸੀਤਲਾ, ਐਸੀ ਜ਼ਿੰਦਗੀ ਉੱਤੇ ਧਿਗਕਾਰਾ।
ਬੁਰੀ
ਯਾਰ ਰਹਿੰਦੀਆਂ ਰਹਿੰਦੀਆਂ ਯੋਧਾ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਆ।
ਚੇਤੇ ਰੱਖੋ ਖਾਲਸਾ ਜੀ, ਇਹ ਦੁਨੀਆ ਵਿੱਚ ਜਿਉਣ ਵਾਸਤੇ ਦੋ ਗੁਣ ਲਾਜ਼ਮੀ ਚਾਹੀਦੇ ਨੇ, ਜੋਸ਼ ਵੀ ਚਾਹੀਦਾ ਔਰ ਹੋਸ਼ ਵੀ ਚਾਹੀਦੀ ਹੈ। ਮਗਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਹੈ, ਇਸ ਕੌਮ ਵਿੱਚ ਜੋਸ਼ ਤਾਂ ਹੈ ਮਗਰ ਹੋਸ਼ ਵਾਲੇ ਆਗੂ ਬਹੁਤ ਘੱਟ ਮਿਲੇ ਨੇ। ਜਦ ਨੁਕਸਾਨ ਹੁੰਦਾ ਇਸੇ ਗੱਲ ਤੋਂ ਹੋਇਆ ਕਰਦਾ ਹੈ। ਜਿੰਨੀ ਛੇਤੀ ਸਿੱਖ ਨੂੰ ਭੜਕਾਇਆ ਜਾ ਸਕਦਾ ਹੈ, ਮਰਵਾਇਆ ਜਾ ਸਕਦਾ ਹੈ, ਹਰ ਤਰ੍ਹਾਂ ਦੀ ਕੁਰਬਾਨੀ ਲਈ ਜਾ ਸਕਦੀ ਹੈ, ਚਲਾਕ ਆਗੂ ਉਥੋਂ ਆਪ ਲਾਭ ਉਠਾਇਆ ਕਰਦਾ, ਕਦੇ ਕੌਮ ਨੂੰ ਉਹਦਾ ਲਾਭ ਨਹੀਂ ਪਹੁੰਚਿਆ। ਇਹ ਗੱਲ ਪੁੱਛਣਾ ਚਾਹਨਾ, ਸਿੱਖ ਰਾਜ ਜਾਣ ਦੇ ਬਾਅਦ ਜਿੰਨੀਆਂ ਵੀ ਐਜੀਟੇਸ਼ਨਾਂ ਹੋਈਆਂ ਨੇ, ਕੌਮ ਨੂੰ ਮਰਵਾਇਆ ਕਿੰਨਾ ਹੈ ਇਹਨਾਂ ਆਗੂਆਂ ਨੇ, ਔਰ ਲੈ ਕੇ ਅੱਜ ਤੱਕ ਕੀ ਦਿੱਤਾ? ਕਦੇ ਇਹ ਲੇਖਾ ਜੋਖਾ ਵੀ ਕੀਤਾ ਕਿਸੇ ਨੇ? ਸਰ ਮੈਂ ਆਪਣੀ ਕਹਾਣੀ ਤੇ ਚੱਲਦਾ ਬਾਈ, ਕਿਉਂਕਿ ਮੇਰੇ ਵਰਗਾ ਮਾਮੂਲੀ ਆਦਮੀ ਕਿਤੇ ਲੀਡਰ ਦੇ ਬਾਬਤ ਕਹੇ ਬੜੀ ਅਣਹੋਣੀ ਗੱਲ ਹੈ ਨਾ, ਉਹ ਤਾਂ ਖਤਰੇ ਦੀ ਗੱਲ ਹੈ। ਐ ਜ਼ਬਾਂ ਖਾਮੋਸ਼ ਵਰਨਾ ਕਾਟ ਡਾਲੀ ਜਾਏਗੀ। ਮੇਰੀ ਗੱਲ ਪੁੱਛਣਾ ਚਾਹਨਾ, ਫਾਰਸੀ ਦਾ ਸਾਹਿਤ ਵੀ ਮੈਂ ਪੜ੍ਹਿਆ ਹੈ ਕਿ ਜ਼ਿੰਦਗੀ ਵਿੱਚ ਇੱਕ ਸਮਾਂ ਆਉਂਦਾ ਹੈ ਜਦੋਂ ਆਪਣੀ ਜ਼ਿੰਦਗੀ ਨੂੰ ਅਮਰ ਬਣਾ ਸਕਦਾ ਹੈ, ਉਹ ਖੁੰਝ ਜਾਏ ਫਿਰ ਕਦੇ ਨਹੀਂ ਬਣਿਆ ਕਰਦਾ। ਕਿਸੇ ਗੁਨਾਹਗਾਰ ਨੂੰ ਵੱਡਾ ਸਾਰਾ ਹਾਲ ਹੈ ਤੇ ਹਨੇਰਾ ਹੈ, ਅੱਖਾਂ ਬੰਨ੍ਹ ਕੇ ਉਹਦੇ ਛੱਡ ਦਿੱਤਾ ਗਿਆ ਕਿ ਲੈ ਵੀ ਛੋਟੀ ਜਿਹੀ ਬਾਰੀ ਇੱਕ ਤਾਂ ਖੁੱਲੀ ਛੱਡੀ ਹੋਈ ਹੈ, ਜੇ ਤੂੰ ਉੱਥੋਂ ਬਾਹਰ ਨਿਕਲ ਗਿਓ ਤੇਰੀ ਸਾਰੀ ਕੈਦ ਖਤਮ ਹੈ, ਨਹੀਂ ਤੇ ਫੇਰ ਚੱਕਰ ਹੀ ਤੁਰਿਆ ਆਇਆ। ਤੂੰ ਚੱਲਦਾ ਚਲਾ ਆਇਆ, ਕੰਧ ਤੇ ਹੱਥ ਫੇਰਦਾ ਫੇਰਦਾ ਜਿਸੇ ਬਾਰੀ ਲਾਗੇ ਆਈ, ਕੰਨ ਖੁਰਕਣ ਲੱਗ ਪਿਆ ਤੇ ਨਾਲ ਤੁਰਿਆ ਗਿਆ, ਅਗਾਂਹ ਫੇਰ ਕੰਧ ਉੱਤੇ ਹੱਥ ਤੇ ਗਿਆ। ਕੋਈ ਚੀਜ਼ ਹੈ, ਇਹ ਗੱਲ ਪੁੱਛਣਾ ਚਾਹਨਾ, ਸਰਦਾਰ ਬਰਨਾਲਾ ਸਾਹਿਬ ਜੀ ਨੇ ਮੇਰੇ ਬਹੁਤ ਸਾਰੇ ਕੰਮ ਕੀਤੇ ਨੇ, ਮਗਰ ਕੀ ਉਹਨਾਂ ਕੰਨ ਖੁਰਕਣ ਵਾਲੀ ਗੱਲ ਤਾਂ ਨਹੀਂ ਕੀਤੀ? ਜਿੱਦਣ ਛੱਬੀ ਜਨਵਰੀ ਨੂੰ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਗਿਆ, ਉਸੇ ਦਿਨ ਹੀ ਬਰਨਾਲਾ ਸਾਹਿਬ ਅਸਤੀਫਾ ਦੇ ਦਿੰਦੇ ਤੇ ਕੋਈ ਉਹਨਾਂ ਦੇ ਮੁਕਾਬਲੇ ਤੇ ਖਲੋਣ ਯੋਗਾ ਨਹੀਂ ਸੀ। ਸੋ ਇੱਕ ਗਲਤੀ ਹੋਇਆ ਕਰਦੀ ਹੈ ਮਨੁੱਖ ਦੀ, ਜੋ ਸਦੀਆਂ ਪਿੱਛੇ ਪਾ ਦਿਆ ਕਰਦੀ ਹੈ, ਉਹਦਾ ਖਮਿਆਜ਼ਾ ਸਾਰੀਆਂ ਕੌਮਾਂ ਨੂੰ ਭੁਗਤਣਾ ਪਿਆ ਕਰਦਾ। ਆਓ ਉਸੇ ਕਹਾਣੀ ਤੇ ਚੱਲਦਾ ਬਾਈ। ਲਾਲ ਸਿੰਘ ਤੇ ਤੇਗ ਸਿੰਘ ਨੇ ਭੜਕਾ ਦਿੱਤਾ। ਮਹਾਰਾਣੀ ਜਿੰਦ ਕੌਰ, ਸਰਦਾਰ ਸ਼ਾਮ ਸਿੰਘ ਅਟਾਰੀ ਇਹ ਲੜਾਈ ਦੇ ਹੱਕ ਵਿੱਚ ਨਹੀਂ ਹੈ। ਉਹ ਦਲੀਲ ਦੇਂਦੇ ਸਨ ਕਿ ਬਾਦਸ਼ਾਹ ਅਜੇ ਬੱਚਾ ਹੈ ਔਰ ਘਰ ਪਾਟਾ ਹੋਇਆ ਹੈ, ਬਲਵਾਨ ਗੁਆਂਢੀ ਨਾਲ ਨਹੀਂ ਲੜਨਾ ਚਾਹੀਦਾ। ਮਰ ਜੋਸ਼ੀਲੇ ਭੜਕਾਉਣ ਵਾਲੇ ਕਹਿਣ ਸਨ, ਉਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਸਿੱਖ ਤਾਂ ਇੱਕ ਹੀ ਸਵਾ ਲੱਖ ਹੁੰਦਾ ਹੈ, ਸਾਡੇ ਸਾਹਮਣੇ ਖਲੋਣ ਵਾਲਾ ਕਦੋਂ ਹੈ ਕੋਈ? ਇੱਥੇ ਦਿੱਲੀ ਤੱਕ ਨਹੀਂ, ਅਸਾਂ ਲੰਡਨ ਤੱਕ ਲੁੱਟ ਲੈਣਾ। ਤੀਹ ਹਜ਼ਾਰ ਫੌਜ ਲੈ ਕੇ ਤੇ ਚੜਿਆ ਹੈ ਲਾਲ ਸਿੰਘ ਬਾਸੀ ਤੇ ਵਜ਼ੀਰ ਦੇ, ਤੇਜ ਸਿੰਘ ਬਾਸੀ ਸੈਨਾਪਤੀ ਦੇ। ਮਗਰ ਅੰਦਰ ਖਾਨੇ ਅੰਗਰੇਜ਼ਾਂ ਨਾਲ ਪਹਿਲਾਂ ਗੰਢ ਗੰਢ ਲਿਆ ਕਿ ਅਸੀਂ ਕੌਮ ਨੂੰ ਮਰਵਾ ਦਿੰਦੇ ਹਾਂ, ਤੁਹਾਡੀ ਛਤਰ ਛਾਇਆ ਥੱਲੇ ਸਾਨੂੰ ਰਾਜ ਮਾਣਨ ਦਾ ਚਾਰ ਦਿਹਾੜੇ ਹੱਕ ਮਿਲ ਜਾਏ। ਤਾਂ ਫਿਰ ਉਹ ਹੀ ਜਾ ਕੇ ਸਭਰਾਵਾਂ ਦੇ ਪੱਤਣ ਤੋਂ ਪਾਰ ਹੋਏ ਨੇ, ਬੇੜੀਆਂ ਦਾ ਪੁਲ ਬੱਧਾ ਤੇ ਅਗਲੇ ਪਾਸੇ ਦਰਿਆ ਦੇ ਜਾ ਕੇ ਇੱਕ ਕੱਚਾ ਕਿਲ੍ਹਾ ਬਣਾਇਆ। ਜਿੱਥੋਂ ਤੱਕ ਰਣ ਚਾਤਰੀ ਦਾ ਸਵਾਲ ਹੈ, ਜੇ ਕੌਮ ਦੇ ਲੀਡਰ ਗੱਦਾਰ ਨਾ ਹੁੰਦੇ ਤਾਂ ਇਹ ਕਿਲ੍ਹਾ ਕਦੇ ਸਿੱਖਾਂ ਨੂੰ ਪਿੱਛਾ ਨਾ ਦਿੰਦਾ। ਦਰਿਆ ਤੇ ਕਬਜ਼ਾ ਹੈ, ਆਵਾਜਾਈ ਦਾ ਸਾਧਨ ਸਭ ਤੋਂ ਵੱਡਾ ਉਸ ਵੇਲੇ ਦਰਿਆ ਸੀ। ਸਾਹਮਣੇ ਸੜਕ ਪੈਂਦੀ ਹੈ ਫਿਰੋਜ਼ਪੁਰ ਵਾਲੀ, ਜੋ ਦੁਸ਼ਮਣ ਦੇ ਲੰਘਣ ਵਾਸਤੇ ਖਤਰੇ ਤੋਂ ਖਾਲੀ ਨਹੀਂ ਹੈ। ਮਗਰ ਮਿੱਤਰੋ, ਆਪਣੇ ਪਾਟੇ ਨੇ ਕੀਤਾ ਕੀ ਜਾਏ, ਉਥੋਂ ਗਿਆਰਾਂ ਹਜ਼ਾਰ ਫੌਜ ਲੈ ਕੇ ਚੱਲਿਆ ਲਾਲ ਸਿੰਘ, ਫਿਰੋਜ਼ਪੁਰ ਨੂੰ ਜਾ ਕੇ ਘੇਰਾ ਪਾ ਲਿਆ।
ਇੱਕ ਮਿੰਟ ਬਾਬੇ ਨੇ ਜਾਣਾ।
ਹਾਂ, ਅੱਛਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿਣ ਵਾਲੇ ਨੂੰ ਭੁੱਲ ਜਾਂਦਾ ਹੈ ਤੇ ਸੁਣਨ ਵਾਲੇ ਨੂੰ ਕਿਵੇਂ ਨਾ ਭੁੱਲਦਾ ਹੋਵੇਗਾ। ਪਰ ਮੈਂ ਕਿੱਥੇ, ਤੁਸੀਂ ਦੱਸੋ ਵੀ ਉਹਨੂੰ ਕਿਉਂ ਪੁੱਛਾਂ ਮੈਂ ਕਿੱਥੇ ਬੋਲ ਰਿਹਾ, ਕੀ ਗੱਲ ਕਹਿਣੀ ਸੀਗਾ?
ਦਰਿਆ ਦੇ ਪਾਰ ਬੇੜੀਆਂ ਦਾ ਪੁਲ,
ਪੈਂਤੜੇ ਤੋਂ ਛਾਲ ਮਾਰਨੀ, ਇੱਕ ਵਾਰ ਪੈਰ ਉੱਖੜ ਜਾਏ ਤੇ ਜਦ ਮੁਸ਼ਕਲ ਬਣ ਜਾਇਆ ਕਰਦੀ ਹੈ। ਅਸਲੀ ਗੱਲ ਇਹ ਹੈ, ਮੈਂ ਦਰਿਆਓ ਤੋਂ ਪਾਰ ਲੰਘ ਗਿਆ ਸਾਂ। ਮੈਂ ਕਹਿ ਰਿਹਾ ਸਾਂ ਕਿ ਗਿਆਰਾਂ ਹਜ਼ਾਰ ਫੌਜ ਲੈ ਕੇ ਲਾਲ ਸਿੰਘ ਨੇ ਜਾ ਕੇ ਫਿਰੋਜ਼ਪੁਰ ਨੂੰ ਘੇਰਾ ਪਾ ਲਿਆ। ਫਿਰੋਜ਼ਪੁਰ ਫਿਰ ਸਰ ਜਾਨ ਲਿਟਲ ਸੱਤ ਹਜ਼ਾਰ ਫੌਜ ਔਰ ਬਹੁਤ ਸਾਰਾ ਖਜ਼ਾਨਾ, ਬਹੁਤ ਸਾਰਾ ਦਾਰੂ ਸਿੱਕਾ ਲਈ ਬੈਠਾ। ਤਾਂ ਅੰਗਰੇਜ਼ ਲੇਖਕ ਲਿਖਦੇ ਹਨ, ਜੋ ਮੈਂ ਸਿੱਖ ਰਾਜ ਕਿਵੇਂ ਗਿਆ ਲਿਖਿਆ ਹੈ, ਲਗਾਤਾਰ ਕਈ ਸਾਲਾਂ ਦੀ ਮਿਹਨਤ ਦੇ ਬਾਅਦ ਚੁਤਾਲੀ ਵਿੱਚ ਪਹਿਲੀ ਵਾਰ ਕਿਤਾਬ ਛਪੀ ਹੈ। ਉਹਦਾ ਉਰਦੂ ਅਨੁਵਾਦ ਹੋ ਕੇ ਖਤਮ ਹੋ ਚੁੱਕਾ ਹੈ, ਅੰਗਰੇਜ਼ੀ ਕੀ ਟਰਾਂਸਲੇਸ਼ਨ ਹੋ ਚੁੱਕਾ ਹੈ। ਤੇ ਖੈਰ ਮੇਰਾ ਕਹਿਣ ਤੋਂ ਮਤਲਬ ਹੈ ਕਿ ਬੋਲਣ ਵਿੱਚ ਕਈ ਵਾਰ ਆਦਮੀ ਗਲਤੀ ਕਰ ਜਾਂਦਾ, ਮਗਰ ਲਿਖਣ ਵਿੱਚ ਗਲਤੀ ਦੀ ਘੱਟ ਸੰਭਾਵਨਾ ਹੋਇਆ ਕਰਦੀ ਹੈ। ਤਾਂ ਅੰਗਰੇਜ਼ ਆਪ ਲਿਖਦੇ ਹਨ ਕਿ ਜੇ ਜਾਂਦੇ ਆ ਹਮਲਾ ਕਰਦੇ ਵੇ ਲਾਲ ਸਿੰਘ ਸਰ ਲਿਟਲ ਹਾਰ ਜਾਏ ਤੇ ਆਪਣੀ ਫੌਜ ਨੂੰ ਸਾਰੇ ਪੰਜਾਬ ਵਿੱਚ ਖਿਲਾਰ ਦੇਵੇ, ਅੰਗਰੇਜ਼ ਸਦਾ ਵਾਸਤੇ ਹਾਰ ਜਾਂਦੇ। ਮਗਰ ਲਾਲ ਸਿੰਘ ਹਾਰਨ ਵਾਸਤੇ ਨਹੀਂ ਗਿਆ, ਆਪਣੀ ਕੌਮ ਨੂੰ ਮਰਵਾਉਣ ਵਾਸਤੇ ਗਿਆ। ਜਾਂਦਿਆਂ ਚਿੱਠੀ ਲਿਖਦਾ ਕਿ ਮੈਂ ਆਪਣੇ ਵਾਅਦਿਆਂ ਤੇ ਪੱਕਾ ਹਾਂ, ਅੰਗਰੇਜ਼ਾਂ ਦਾ ਦੋਸਤ ਹਾਂ, ਫੌਜ ਲੈ ਕੇ ਆ ਗਿਆ, ਦੱਸੋ ਮੈਨੂੰ ਕੀ ਕਰਨਾ ਚਾਹੀਦਾ। ਲੀਡਰ ਸਾਡਾ ਹੈ ਤੇ ਹੁਕਮ ਉਹਦੇ ਕੋਲੋਂ ਲੈ ਰਿਹਾ ਹੈ ਜਿਹਦੇ ਨਾਲ ਲੜਨ ਵਾਸਤੇ ਗਿਆ ਹੈ। ਤਾਂ ਸਰ ਜਾਨ ਲਿਟਲ ਦੇ ਪੋਲੀਟੀਕਲ ਏਜੰਟ ਨੇ ਜਵਾਬ ਦਿੱਤਾ, ਅੰਗਰੇਜ਼ਾਂ ਦਾ ਦੋਸਤ ਹੈ, ਫਿਰੋਜ਼ਪੁਰ ਤੇ ਹਮਲਾ ਨਾ ਕਰ, ਆਪਣੀ ਫੌਜ ਨੂੰ ਮੁੱਦਕੀ ਦੇ ਮੈਦਾਨ ਵਿੱਚ ਲੈ ਜਾ। ਮੁਲਕ ਖਰੀਦੀ ਗੋਲੇ ਵਾਂਗ ਘੇਰਾ ਉਠਾਇਆ, ਛੋਟੇ ਫੌਜਦਾਰ ਔਰ ਸਿਪਾਹੀ ਚਾਹੁੰਦੇ ਹਮਲਾ ਕਰ ਦਿੱਤਾ ਜਾਏ। ਤਾਂ ਜਵਾਬ ਕੀ ਦਿੰਦਾ ਸੀ ਲਾਲ ਸਿੰਘ? ਕਹਿੰਦਾ ਮਾਮੂਲੀ ਆਦਮੀਆਂ ਤੇ ਅਫਸਰਾਂ ਤੇ ਹਮਲਾ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਦਾ ਨਾਮ ਨੀਵਾਂ ਨਹੀਂ ਕਰਨਾ, ਅਸੀਂ ਇਹਨਾਂ ਦੀ ਜੰਗੀ ਲਾਟ ਨੂੰ ਚੱਲ ਕੇ ਗ੍ਰਿਫਤਾਰ ਕਰਨਾ। ਮੁੱਦਕੀ ਦੇ ਮੈਦਾਨ ਵੱਲੇ ਲੈ ਤੁਰੇ। ਫੌਜ ਆਪਣੀ ਬਦਲੀ ਹੈ, ਗਿਆਰਾਂ ਹਜ਼ਾਰ ਦੇ ਬਜਾਏ ਨੌ ਹਜ਼ਾਰ ਫੌਜ ਲਈ ਹੈ, ਜਿਹਦੇ ਚਾਰ ਹਜ਼ਾਰ ਉਹਦੀ ਆਪਣੀ ਨਿੱਜੀ ਫੌਜ ਹੈ, ਬਹੁਤੇ ਗੋਰਖੇ ਹਨ ਜਾਂ ਮੁਸਲਮਾਨ ਹੈ ਨੇ। ਜਾਂ ਪਹੁੰਚਿਆ ਮੁੱਦਕੀ ਦੇ ਮੈਦਾਨ ਵਿੱਚ। ਇਹ ਪਹਿਲਾ ਮੌਕਾ ਹੈ ਜਿਹੜਾ ਅੰਗਰੇਜ਼ਾਂ ਤੇ ਸਿੱਖਾਂ ਦੀਆਂ ਤਲਵਾਰਾਂ ਭਿੜੀਆਂ ਨੇ। ਆਓ ਜ਼ਰਾ ਨਜ਼ਾਰਾ ਤੱਕੋ ਬਈ।
ਜਦ ਧੌਂਸੇ ਚੋਟਾਂ ਲੱਗੀਆਂ ਅਤੇ ਕੇਸਰੀ ਚੁੱਲ੍ਹੇ ਨਿਸ਼ਾਨਾ, ਦੋਹਾਂ ਧਿਆਂ ਨੇ ਛਾਤੀਆਂ ਤਾਣ ਕੇ ਲੱਥੇ ਰਾਣਾ ਵਿੱਚ ਆਣ ਜਵਾਨਾ। ਆਏ ਵਟ ਲੈ ਮੱਥੇ ਤੇ ਸੂਰਿਆਂ ਅਤੇ ਨੇਤਰਾ ਅੱਗ ਬਰਸਾਣਾ।
ਕਿਤੇ ਤੀਰ ਪੱਠੇ ਵਿੱਚ ਫਰਕ ਦੇ, ਕਿਤੇ ਆ ਕਰ ਲਵੇ ਕਮਾਣਾ। ਸਾਰੇ ਧੜ ਧੜਾ ਤੋਪਾਂ ਚੱਲੀਆਂ, ਉੱਡ ਕਰਦਾ ਚੜੀ ਅਸਮਾਨਾ। ਵਾਗ ਘੜਿਆਂ ਵਰਦੀਆਂ ਗੋਲੀਆਂ, ਡਾਢਾ ਮੱਚਿਆ ਰਣ ਕਮਸਾਨਾ। ਲੈਂਦੀ ਮੋਟਾ ਸਿਰਾਂ ਤੇ ਫੇਰੀਆਂ, ਡਾਢੀ ਸੱਸ ਦੀ ਹੋ ਗਈ ਜਾਣਾ। ਕਈ ਸ਼ਹਿਰਾਂ ਮਾਂ ਦੇ ਲਾਡਲੇ ਹੋ ਗਏ ਦੇਸ਼ ਤੋਂ ਕੁਰਬਾਨਾ। ਕਈ ਕਹਿਣਾ ਜ਼ਮੀਨ ਤੇ ਤੜਫਦੇ, ਢੱਠੇ ਸ਼ੇਰ ਜਿਹੇ ਬਲਵਾਨਾ। ਹੋ ਗਈ ਰਤ ਨਾਲਾ ਧਰਤੀ ਰੰਗਲੀ, ਅਤੇ ਲੰਬੂ ਲੱਗੇ ਅਸਮਾਨਾ। ਖੂਨੀ ਨੈਣੇ ਠਾਠਾਂ ਮਾਰੀਆਂ, ਵਿੱਚ ਆਸ਼ਿਕ ਤਰਦੇ ਜਾਣਾ।
ਰਣ ਜੂਝੇ ਸੀਤਲ ਸੂਰਮੇ, ਜਸ ਖੱਟ ਗਏ ਵਿੱਚ ਜਹਾਨਾ। ਆਓ ਕਰਮਾਂ ਵਾਲਿਓ।
ਅੰਗਰੇਜ਼ਾਂ ਔਰ ਸਿੱਖਾਂ ਦੀ ਇਹ ਪਹਿਲੀ ਮੁੱਠਭੇੜ ਸੀ। ਜਿਹੜੇ ਅੰਗਰੇਜ਼ ਉਸ ਲੜਾਈ ਵਿੱਚ ਮੌਜੂਦ ਸਨ, ਉਹਨਾਂ ਦੀਆਂ ਲਿਖਤਾਂ ਦੇ ਹਵਾਲੇ ਮੈਂ ਸਿੱਖ ਰਾਜ ਕਿਵੇਂ ਗਿਆ ਵਿੱਚ ਦਿੱਤੇ। ਅੰਗਰੇਜ਼ੀ ਫੌਜੀ ਕਹਿੰਦੇ ਸਨ ਕਿ ਸਿੱਖ ਗੱਪੀ ਬਹੁਤੇ ਨੇ, ਲੜਨ ਜੋਗੇ ਕਿੱਥੇ ਨੇ, ਬਸ ਠਾਠੂ ਹੋਈ ਨਹੀਂ, ਇਹ ਪਿੰਡ ਛੱਡ ਕੇ ਨੱਸੇ ਨਹੀਂ। ਮਗਰ ਪਹਿਲੇ ਹਮਲੇ ਵਿੱਚ ਹੀ ਉਹਨਾਂ ਨੂੰ ਗਿਆਨ ਹੋ ਗਿਆ, ਅੱਜ ਕਿਸੇ ਮਰਦ ਕੌਮ ਨਾਲ ਵਾਹ ਪਿਆ। ਤਾਂ ਅੰਗਰੇਜ਼ ਲੇਖਕ ਲਿਖਦੇ ਨੇ, ਦੋਹਾਂ ਪਾਸੇ ਸਾਡੇ ਮੋਰਚੇ ਤੋੜ ਦਿੱਤੇ ਨੇ ਸਿੱਖਾਂ ਦੇ ਪਹਿਲੇ ਹਮਲੇ ਨੇ, ਕਿ ਵਿਗਲਾ ਮੋਰਚਾ ਕਾਇਮ ਰਹਿ ਗਿਆ, ਜਿਸ ਕਿ ਲਾਰਡ ਹਾਰਡਿੰਗ ਤੇ ਲਾਰਡ ਗਫ ਪਾ ਵਾਇਸਰਾਏ ਔਰ ਗਵਰਨਰ ਜਨਰਲ ਦੋਵੇਂ ਮੌਜੂਦ ਸਨ। ਤਾਂ ਅੰਗਰੇਜ਼ ਕਹਿੰਦੇ ਨੇ ਕਿ ਉਹ ਸਾਡੇ ਮੋਰਚੇ ਉੱਤੇ ਵੀ ਸਿੱਖ ਓਨੀ ਦਲੇਰੀ ਨਾਲ ਹੀ ਇੱਕ ਧਾਵਾ ਬੋਲ ਦਿੰਦੇ, ਅਸੀਂ ਸਦਾ ਵਾਸਤੇ ਹਿੰਦੁਸਤਾਨ ਵਿੱਚੋਂ ਹਾਰ ਜਾਂਦੇ। ਮੈਂ ਜਿਸਲੇ ਲਾਲ ਸਿੰਘ ਨੇ ਤੱਕਿਆ ਸਿੱਖ ਫੌਜਾਂ ਜਿੱਤ ਜਾਣ ਵਾਲੀਆਂ ਨੇ, ਉਸ ਵੇਲੇ ਉਹਨੂੰ ਭਾਜੜ ਪਾ ਦਿੱਤੀ। ਉਹਨੇ ਕਿਹਾ ਸਾਡੇ ਦੂਜੇ ਪਾਸੋਂ ਹਮਲਾ ਹੋ ਗਿਆ, ਅਸੀਂ ਹਾਰ ਗਏ ਹਾਂ, ਜਾਨ ਬਚਾ ਕੇ ਨੱਸ ਜਾਓ। ਲਾਲ ਸਿੰਘ ਨੱਸ ਗਿਆ ਹੈ, ਉਹਦੀ ਚਾਰ ਹਜ਼ਾਰ ਫੌਜ ਨੱਸ ਗਈ ਹੈ, ਉਹਦੇ ਖਰੀਦੇ ਹੋਏ ਜਰਨੈਲ ਬਾਕੀ ਨੱਸ ਗਏ ਨੇ, ਕੇਵਲ ਪੰਜ ਹਜ਼ਾਰ ਖਾਲਸਾ ਸਿਪਾਹੀ ਰਹਿ ਗਏ ਹਨ। ਚਾਰ ਮੀਲ ਤੱਕ ਪਿਘਲੇ ਪੈਰੀਂ ਹਟਦੇ ਆਏ ਨੇ, ਮਗਰ ਤਲਵਾਰਾਂ ਨਹੀਂ ਸੁੱਟੀਆਂ। ਅੰਗਰੇਜ਼ ਲੇਖਕ ਕਹਿੰਦੇ ਨੇ ਹੈਰਾਨ ਸਾਂ, ਲੜਾਉਣ ਵਾਲਾ ਕੋਈ ਨਹੀਂ, ਮਗਰ ਸਿੱਖ ਫੌਜਾਂ ਨੇ ਆਪਣੀਆਂ ਪਾਲਾਂ ਨਹੀਂ ਟੁੱਟਣ ਦਿੱਤੀਆਂ। ਚੇਤੇ ਰੱਖੋ ਖਾਲਸਾ ਜੀ, ਪੰਜਾਬੀ ਸਿੱਖ ਵਰਗਾ ਚੰਗਾ ਸਿਪਾਹੀ ਸੰਸਾਰ ਵਿੱਚ ਹੋਰ ਕੋਈ ਨਹੀਂ ਮਿਲੇਗਾ। ਜਿਹੜੇ ਇਹਨਾਂ ਨੂੰ ਦਬਾਉਣਾ ਚਾਹੁੰਦੇ ਨੇ ਉਹ ਖਤਰਾ ਮੁੱਲ ਲੈ ਰਹੇ ਨੇ ਆਪਣੀ ਜਾਨ ਤੇ। ਇਸ ਤੋਂ ਵੱਧ ਕੀ ਕਹਿਣਾ ਚਾਹਨਾ ਬਾਈ। ਦੂਸਰੇ ਲੜਾਈ ਦੇ ਬਾਅਦ ਯੁੱਧ ਨੇਤਾਵਾਂ ਨੇ ਇੱਕ ਰਾਏ ਦਿੱਤੀ ਸੀ ਕਿ ਸੰਸਾਰ ਭਰ ਵਿੱਚ ਦੋ ਕੌਮਾਂ ਸਭ ਤੋਂ ਵਧੇਰੇ ਲੜਾਕੀ ਹਨ, ਇੱਕ ਅਫਗਾਨਿਸਤਾਨ ਦਾ ਪਠਾਨ, ਇੱਕ ਪੰਜਾਬ ਦਾ ਸਿੱਖ। ਮਰਦੋਆਂ 'ਚ ਫਰਕ ਹੈ, ਅਫਗਾਨਿਸਤਾਨ ਦਾ ਪਠਾਨ ਹਾਰ ਜਾਏ ਪਿੱਠ ਛੱਡ ਕੇ ਨੱਸ ਜਾਇਆ ਕਰਦਾ ਹੈ, ਪੰਜਾਬ ਦਾ ਸਿੱਖ ਹਾਰ ਜਾਏ ਮੈਦਾਨ ਵਿੱਚ ਕੱਟ ਮਰਦਾ ਹੈ। ਸੋ ਪੰਜ ਮੀਲ ਪਿੱਛੇ ਹਟਦੇ ਗਏ ਨੇ, ਸਭ ਕੁਝ ਬਰਬਾਦ ਹੋ ਗਿਆ। ਮਗਰ ਹਾਰੇ ਹੋਏ ਸਿੱਖਾਂ ਨੇ ਫਿਰ ਸ਼ਹਿਰ ਫੇਰ ਆਣ ਕੇ ਮੋਰੇ ਮੋਰਚੇ ਮੱਲੇ ਨੇ। ਮਰ ਜੇਤੂ ਅੰਗਰੇਜ਼ ਦੀ ਹਿੰਮਤ ਨਹੀਂ ਪਈ ਅੱਗੇ ਵਧ ਕੇ ਹਮਲਾ ਕਰਦੇ। ਖੈਰ ਦੋ ਦਿਨ ਬੜੀ ਭਾਰੀ ਲੜਾਈ ਫੇਰੂ ਸ਼ਹਿਰ ਵਿੱਚ ਹੋਈ ਹੈ। ਪਹਿਲੇ ਦਿਨ ਲਾਲ ਸਿੰਘ ਦੀ ਗੱਦਾਰੀ ਦਾ ਕਾਰਨ, ਦੂਜੇ ਦਿਨ ਕੇਸ ਤੇਗ ਸਿੰਘ ਦੀ ਗੱਦਾਰੀ ਦਾ ਕਾਰਨ ਇਥੋਂ ਵੀ ਸਿੱਖ ਹਾਰ ਗਏ ਨੇ। ਜਿਸ ਵੇਲੇ ਖਬਰਾਂ ਜਿੰਦਾਂ ਨੂੰ ਪਹੁੰਚੀਆਂ, ਜਿਨ੍ਹਾਂ ਭਰਾਵਾਂ ਨੇ ਸ਼ਾਹ ਮੁਹੰਮਦ ਦੇ ਕਿੱਸੇ ਤੋਂ ਅਗਾਂਹ ਪੜ੍ਹਨਾ ਪਾਪ ਸਮਝ ਛੱਡਿਆ ਤੇ ਉਹ ਸਮਝਦੇ ਨੇ ਕਿ ਅਸੀਂ ਹੁਣ ਇਤਿਹਾਸ ਤੇ ਜਾਣੂ ਹੋ ਗਏ ਹਾਂ, ਅਜੇ ਤੱਕ ਜਿੰਦਾਂ ਨੂੰ ਬਰਖਲਾਫ ਕਹੀ ਜਾ ਰਹੇ ਨੇ। ਉਹਨੇ ਪਿੱਛੋਂ ਸਰੋਂ ਦੀਆਂ ਬੋਰੀਆਂ ਭੇਜ ਦਿੱਤੀਆਂ, ਅੰਗਰੇਜ਼ਾਂ ਨੂੰ ਚਿੱਠੀਆਂ ਲਿਖੀਆਂ, ਭਰਾ ਦਾ ਬਦਲਾ ਲੈਣਾ ਚਾਹੁੰਦੀ ਆ, ਸਿੱਖਾਂ ਨੂੰ ਮਾਰ ਦਿਓ। ਇਹ ਗੱਲ ਪੁੱਛਣਾ ਚਾਹਨਾ, ਮੇਰੀਆਂ ਬਜ਼ੁਰਗ ਭੈਣਾਂ ਵੀ ਬੈਠੀਆਂ ਨੇ, ਕੋਈ ਵੀ ਅਜਿਹੀ ਮਾਂ ਹੈ ਜੋ ਮਰੇ ਹੋਏ ਭਰਾ ਦਾ ਬਦਲਾ ਲੈਣ ਵਾਸਤੇ ਆਪਣੀ ਇੱਕੋ ਇੱਕ ਪੁੱਤਰ ਦੀ ਗਰਦਨ ਤੇ ਛੁਰੀ ਚਲਾਉਣ ਵਾਸਤੇ ਤਿਆਰ ਹੋ ਜਾਏ? ਜਿੰਨਾ ਵਰਗਾ ਲਾਇਕ ਉਸ ਵੇਲੇ ਸਾਰੇ ਹਿੰਦੁਸਤਾਨ ਵਿੱਚ ਕੋਈ ਨਹੀਂ ਹੈ, ਅੰਗਰੇਜ਼ ਮੰਨਦੇ ਨੇ। ਮਗਰ ਮੈਂ ਤਾਂ ਸਿਰਫ ਦੋ ਕਲੀਆਂ ਹੁਣ ਤੁਹਾਡੇ ਸਾਹਮਣੇ ਕਹਿਣੀਆਂ ਨੇ ਭਾਈ। ਸੋ ਜਿਸ ਵੇਲੇ ਚਾਰ ਚੁਫੇਰੇ ਤੱਕਿਆ, ਹਾਰ ਗਏ ਨੇ ਸੁਣ ਲੜਾਈ। ਸਰਦਾਰ ਸ਼ਾਮ ਸਿੰਘ ਜੋ ਨਾਰਾਜ਼ ਹੋ ਕੇ ਘਰ ਜਾ ਕੇ ਬਹਿ ਗਿਆ ਸੀ, ਲੜਾਈ ਦੇ ਹੱਕ ਵਿੱਚ ਨਹੀਂ, ਮਹਾਰਾਣੀ ਜਿੰਦਾ ਉਹਨੂੰ ਚਿੱਠੀ ਲਿਖ ਰਹੀ ਹੈ, ਕਿਵੇਂ ਭਾਈ? ਚਿੱਠੀ ਲਿਖੀ ਮਹਾਰਾਣੀ ਨੇ
ਸ਼ਾਮ ਸਿੰਘ ਨੂੰ ਚਿੱਠੀ ਲਿਖੀ ਮਹਾਰਾਣੀ ਨੇ, ਸ਼ਾਮ ਸਿੰਘ ਨੂੰ ਬੈਰ ਰਿਉ ਦੀ ਚੇਤਾ ਵੇਟਾ ਤਾਰ ਸਿੰਘਾ। ਦੋਵੇਂ ਜੰਗ ਮੁਲਕੀ ਫੇਰੂ ਸ਼ਹਿਰ ਵਾਲੇ, ਸ਼ਹਿਰ ਵਾਲੇ। ਦੋਵੇਂ ਜੰਗ ਮੁਦਕੀ ਫੇਰੂ ਸ਼ਹਿਰ ਵਾਲੇ, ਦੋਵੇਂ ਜੰਗ ਮੁਦਕੀ ਫੇਰੂ ਸ਼ਹਿਰ ਵਾਲੇ ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਕਾਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ, ਜੱਗ ਦਿੰਦਾ। ਕਾਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ, ਕਾਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ। ਜਿਉਂਦੀ ਹੁੰਦੀ ਏ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ, ਨਹੀਂ ਹੋ ਗਈ। ਤੇਗ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ, ਤੇਗ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ ਪਰ ਆਪਣੇ ਹੋ ਗਏ ਨਾ ਸਿੰਘਾ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਸ਼ਾਮ ਸਿੰਘ ਨੂੰ।
ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠੇ ਹੋ ਕੀ ਚਿਤੜੀ ਤਾਰ ਸਿੰਘਾ, ਦੋਵੇਂ ਜੰਗ ਮੁਦਕੀ ਫੇਰੂ ਸ਼ਹਿਰ ਵਾਲੇ ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰਦੇ ਕਿਉਂ ਮਿਹਣੇ ਜੱਗ ਦੇਂਦਾ, ਜਿਉਂਦੀ ਹੁੰਦੀ ਜੇ ਅੱਗ ਸਰਕਾਰ ਸਿੰਘਾ, ਤੇਗ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ ਹੈ, ਪਰ ਆਪਣੇ ਹੋ ਗਏ ਗੱਦਾਰ ਸਿੰਘਾ। ਦੇਸ਼ ਦਰੋਹੀ ਵਜ਼ੀਰ ਜਰਨੈਲ ਰਲ ਕੇ ਵੇ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈ ਚਾਈ ਗੁਲਾਮੀ ਦੀਆਂ ਬੇੜੀਆਂ ਪਾਏ ਪੰਜਾਬ ਦੀ ਅਣਖ ਮਿਟਾ ਰਹੇ ਨੇ। ਹੁਣ ਵੀ ਚਮਕੀ ਨਾ ਜੇ ਸਿੰਘਾ ਤੇਗ ਤੇਰੀ, ਤਾਂ ਫਿਰ ਸਾਰੇ ਨਿਸ਼ਾਨ ਮਿਟਾਏ ਜਾਸਨ। ਤੇਰੇ ਲਾਡਲੇ ਕੌਰ ਦੀ ਹੈਕੋ ਤੇ ਕੱਲ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਨ। ਪੁੱਤ ਸ਼ੇਰੇ ਪੰਜਾਬ ਦੀ ਮੜੀ ਤਾਈਂ ਉਹਦੇ ਪੈਰਾਂ 'ਚ ਫੁੱਲ ਰੁਲਾਏ ਜਾਸਨ। ਬਦਲੀ ਜਿਹਨੀ ਤਕਦੀਰ ਪੰਜਾਬ ਦੀ ਸੀ, ਉਹਦੀ ਆਤਮਾ ਨੂੰ ਤੀਰ ਲਾਏ ਜਾਸਨ। ਅਜੇ ਵੇਲਾ ਹੈ, ਵਕਤ ਸੰਭਾਲ ਸਿੰਘਾ, ਰੁੜੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ ਮੋਏ ਮਿੱਤਰ ਦੇ ਯੋਧਿਆ ਆਣ ਰੱਖ ਲੈ। ਹੁਣ ਜੋ ਫਰਮਾਇਸ਼।